ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਅੱਜ 13 ਨੰਬਰ ਸਾਖੀ ਗੌਤਮ ਮੁਨੀ ਅਤੇ ਅਹਲਿਆ ਦੀ ਕਥਾ, ਇਹ ਆਪਾਂ ਸਾਰੇ ਸਾਂਝੀ ਕਰੀਏ। ਸਤਿਗੁਰੂ ਜੀ ਦੇ ਬਚਨ ਹਨ, ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹਿ ਏਕ ਵਾਰ। ਸੋ ਸਾਧ ਸੰਗਤ ਜੀ, ਸਾਖੀਆਂ ਪ੍ਰਸੰਗ ਸੁਣਨ ਦੇ ਨਾਲ ਮਨ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਪਿਆਰ ਬਣਦਾ ਹੈ ਔਰ ਪਿਆਰ ਪ੍ਰੇਮ ਤੋਂ ਹੀ ਅੱਗੇ ਸਾਰੇ ਰਸਤੇ, ਸਾਰੇ ਦਰਵਾਜ਼ੇ ਗੁਰਸਿੱਖ ਲਈ ਖੁੱਲ੍ਹਦੇ ਆ। ਪਿਆਰ ਤੋਂ ਬਿਨਾਂ, ਪ੍ਰੇਮ ਤੋਂ ਬਿਨਾਂ ਗਿਆਨ ਧਿਆਨ ਸਭ ਕੁਝ ਫੋਕਟ ਕਰਮ ਹਨ। ਇਸ ਕਰਕੇ ਪ੍ਰੇਮ ਪੈਦਾ ਕਰਨ ਲਈ ਆਓ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਜਿੰਨੇ ਵੀ ਸੰਤਾਂ, ਭਗਤਾਂ, ਅਵਤਾਰਾਂ ਔਰ ਸਤਿਪੁਰਸ਼ਾਂ ਦੇ ਨਾਮ ਉਹਨਾਂ ਦਾ ਜ਼ਿਕਰ ਆਇਆ, ਉਹਨਾਂ ਸਾਰਿਆਂ ਦੇ ਬਾਰੇ ਦੇ ਵਿੱਚ ਆਪਾਂ ਉਹਨਾਂ ਦੀ ਕਥਾ ਵਾਰਤਾ ਪੜ੍ਹ ਸੁਣ ਰਹੇ ਹਾਂ। ਸੋ ਆਓ ਜੀ, ਅੱਜ ਗੌਤਮ ਮੁਨੀ ਅਤੇ ਅਹਿਲਿਆ ਇਹ ਕਥਾ ਆਪਾਂ ਸਾਂਝੀ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਜੀ। ਪ੍ਰਾਚੀਨ ਕਾਲ ਤੋਂ ਭਾਰਤ ਵਿੱਚ ਪ੍ਰਭੂ ਪੂਜਾ ਦੇ ਅਨੇਕਾਂ ਢੰਗ ਰਹੇ ਹਨ। ਉਸ ਪਾਰ ਬ੍ਰਹਮ ਸ਼ਕਤੀ ਦੀ ਭਗਤੀ ਕਰਨ ਵਾਲੇ ਕੋਈ ਨਾ ਕੋਈ ਸਾਧਨ ਅਖਤਿਆਰ ਕਰ ਲੈਂਦੇ ਸਨ, ਜੈਸਾ ਕਿ ਉਸ ਦਾ ਗੁਰੂ ਸਿੱਖਿਆ ਦੇਣ ਵਾਲਾ ਉਪਦੇਸ਼ ਕਰਦਾ ਸੀ। ਭਾਵ ਤਾਂ ਪ੍ਰਭੂ ਜਸ ਗਾਉਣ ਦਾ ਸੀ। ਐਸੇ ਹੀ ਭਗਤਾਂ ਵਿੱਚ ਇੱਕ ਰਿਖੀ ਹੋਏ ਹਨ, ਉਹਨਾਂ ਦਾ ਨਾਮ ਸੀ ਗੌਤਮ ਰਿਖੀ। ਗੁਰਬਾਣੀ ਵਿੱਚ ਆਉਂਦਾ ਹੈ, ਗੌਤਮ ਰਿਖੀ ਜਸ ਗਾਇਓ। ਤਿਸ ਦਾ ਭਾਵ ਅਰਥ ਹੈ ਕਿ ਜਿਵੇਂ ਰਿਖੀ ਗੌਤਮ ਜੀਆਂ ਨੇ ਪ੍ਰਭੂ ਦਾ ਜਸ ਗਾਇਆ ਸੀ, ਉਹ ਪ੍ਰਭੂ ਪਿਆਰਾ ਭਗਤ ਹੋਇਆ ਹੈ।
ਇਹ ਕਥਾ ਪੁਰਾਣਾਂ ਦੇ ਵਿੱਚ ਆਉਂਦੀ ਹੈ। ਸੋ ਮਹਾਂਪੁਰਖਾਂ ਤੇ ਜਗਿਆਸੂਆਂ ਨੂੰ ਇਹ ਇਉਂ ਸੁਣਾਈ ਜਾਂਦੀ ਹੈ ਔਰ ਪ੍ਰਚਲਿਤ ਹੈ। ਗੌਤਮ ਜੀ ਸਾਲਗ੍ਰਾਮ ਸ਼ਿਵਲਿੰਗ ਦੇ ਪੁਜਾਰੀ ਸਨ। ਉਹਨਾਂ ਨੇ ਕਈ ਸਾਲ ਕਠਿਨ ਤਪੱਸਿਆ ਕੀਤੀ। ਸ਼ਿਵ ਜੀ ਮਹਾਰਾਜ ਉਹਨਾਂ ਤੇ ਕਿਰਪਾਲੂ ਹੋਏ। ਕਿਰਪਾਲੂ ਹੋ ਕੇ ਸ਼ਿਵ ਜੀ ਨੇ ਵਰ ਦਿੱਤਾ, ਹੇ ਗੌਤਮ, ਜੋ ਮੰਗੇਗਾ ਸੋ ਮਿਲੇਗਾ, ਤੇਰੀ ਇੱਛਾ ਪੂਰਨ ਹੋਇਆ ਕਰੇਗੀ। ਇਹ ਵਰ ਲੈ ਕੇ ਗੌਤਮ ਖੁਸ਼ ਹੋ ਗਿਆ। ਪ੍ਰਭੂ ਦੀ ਭਗਤੀ ਵਿੱਚ ਦਿਨ ਗੁਜ਼ਰਾਨ ਕਰਨ ਲੱਗਾ। ਦੇਵ ਨੇਤ ਨਾਲ ਇੱਕ ਦਿਨ ਗੌਤਮ ਨੂੰ ਪਤਾ ਲੱਗਿਆ ਕਿ ਮੁਦਗਲ ਦੀ ਕੰਨਿਆ, ਜਿਸ ਦਾ ਨਾਮ ਅਹਿਲਿਆ ਸੀ, ਉਹਦੀ ਸ਼ਾਦੀ ਹੋਣੀ ਸੀ ਤੇ ਸ਼ਾਦੀ ਦੇ ਸਮੇਂ ਸਵੰਬਰ ਰਚਿਆ ਜਾਣਾ ਸੀ। ਸਾਧ ਸੰਗਤ ਜੀ, ਮੈਂ ਪਿਛਲੀ ਕਥਾ ਦੇ ਵਿੱਚ ਵੀ ਆਪ ਜੀ ਨਾਲ ਵਿਚਾਰ ਸਾਂਝਾ ਕੀਤਾ ਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਕੋਈ ਵੱਡੇ ਲੋਕ ਹੋਇਆ ਕਰਦੇ ਸੀ, ਰਾਜੇ ਮਹਾਰਾਜੇ, ਮੰਤਰੀ ਵਜ਼ੀਰ, ਅਹਿਲਕਾਰ, ਧਨੀ ਪੁਰਸ਼, ਉਹਨਾਂ ਦੀਆਂ ਲੜਕੀਆਂ ਦਾ ਜਦੋਂ ਵਿਆਹ ਹੋਣਾ ਹੁੰਦਾ ਸੀ ਤਾਂ ਅਕਸਰ ਹੀ ਸਵੰਬਰ ਰਚਿਆ ਜਾਂਦਾ ਸੀ। ਸਵੰਬਰ ਦਾ ਭਾਵ ਸੀ ਕਿ ਢੰਡੋਰਾ ਪਿਟਵਾ ਦਿੱਤਾ ਜਾਂਦਾ ਸੀ। ਜਿਹੜਾ ਲੜਕੀ ਨਾਲ ਸ਼ਾਦੀ ਕਰਨੀ ਚਾਹੁੰਦਾ, ਜਿਹੜਾ ਨੌਜਵਾਨ, ਉਹ ਆਵੇ। ਉਹਨਾਂ ਲਈ ਕੋਈ ਨਾ ਕੋਈ ਸ਼ਰਤ ਰੱਖੀ ਜਾਂਦੀ ਸੀ। ਪੁਰਾਣੇ ਸਮਿਆਂ ਵਿੱਚ ਸਰੀਰਕ ਬਲ, ਜੰਗ ਯੁੱਧ ਕਰਨ ਔਰ ਸ਼ਸਤਰ ਆਦਿਕ ਚਲਾਉਣ, ਇਹਨੂੰ ਵੱਡਾ ਕੰਮ ਸਮਝਿਆ ਜਾਂਦਾ ਸੀ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਲੁੱਟਮਾਰ, ਕਤਲ ਔਰ ਇਸ ਤਰ੍ਹਾਂ ਦੇ ਕਾਰਜ ਬਹੁਤ ਸਨ। ਧਾੜੇ ਪੈਂਦੇ ਸੀ ਪਿੰਡਾਂ ਸ਼ਹਿਰਾਂ ਵਿੱਚ। ਤਾਂ ਜਿਹੜਾ ਨੌਜਵਾਨ ਯੁੱਧ ਵਿੱਦਿਆ 'ਚ ਨਿਪੁੰਨ ਹੁੰਦਾ ਸੀ, ਉਸ ਦੇ ਨਾਲ ਵੱਡੇ ਲੋਕ ਆਪਣੀ ਲੜਕੀ ਦੀ ਸ਼ਾਦੀ ਕਰਦੇ ਸੀ। ਇੱਕ ਤਾਂ ਕਾਰਨ ਇਹ ਸੀ ਵੀ ਲੜਕੀ ਦੀ ਰਾਖੀ ਕਰੇਗਾ, ਟੱਬਰ ਪਰਿਵਾਰ ਦੀ ਰਖਵਾਲੀ ਕਰ ਲੇਗਾ। ਡਰਪੋਕ ਬੰਦਾ ਆਪਣੇ ਬੱਚਿਆਂ ਦੀ ਰਖਵਾਲੀ ਨਹੀਂ ਕਰ ਸਕਦਾ। ਦੂਸਰਾ ਫਿਰ ਕਿਉਂਕਿ ਜਿਸ ਘਰ ਦਾ ਜਵਾਈ ਯੁੱਧ ਕਲਾ ਵਿੱਚ ਨਿਪੁੰਨ ਹੋਵੇ, ਉਹਦੇ ਸਹੁਰੇ ਪਰਿਵਾਰ ਨੂੰ ਰਾਜ ਕਰਨ ਵਾਸਤੇ ਹੋਰ ਸ਼ਕਤੀ ਮਿਲਦੀ ਹੈ। ਸੋ ਅੱਜ ਦੇ ਸਮੇਂ ਵਿੱਚ ਵੀ ਸਾਧ ਸੰਗਤ ਜੀ, ਸਮਾਂ ਬਦਲੀ ਬਦਲੀ ਹੁੰਦਾ ਗਿਆ, ਬਦਲੀ ਬਦਲੀ ਹੁੰਦਾ ਗਿਆ। ਅੱਜ ਦੇ ਸਮੇਂ ਵਿੱਚ ਵੀ ਤੁਸੀਂ ਵੇਖੋ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਨੌਜਵਾਨ ਲਾਇਕ ਹੁੰਦੇ ਸੀ, ਉਹਨਾਂ ਦੀ ਵਿਆਹ ਸ਼ਾਦੀ ਹੋ ਜਾਂਦੀ ਸੀ ਤੇ ਬਹੁਤੇ ਨੌਜਵਾਨ ਫਿਰ ਵਿਆਹ ਸ਼ਾਦੀ ਤੋਂ ਵਾਂਝੇ ਰਹਿ ਜਾਂਦੇ ਸੀ, ਉਹਨਾਂ ਦੀ ਸ਼ਾਦੀ ਨਹੀਂ ਸੀ ਹੁੰਦੀ, ਜਿਨ੍ਹਾਂ ਵਿੱਚ ਕੋਈ ਗੁਣ ਨਹੀਂ ਸੀ ਹੁੰਦਾ।
ਇਸੇ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਵੀ ਤੁਸੀਂ ਦੇਖੋਗੇ ਨਿਗਾਹ ਮਾਰ ਕੇ, ਵੱਡੇ ਵੱਡੇ ਜਿਹੜੇ ਬਾਣੀਏ, ਬਕਾਲ, ਸ਼ਾਹੂਕਾਰ ਨੇ, ਉਹਨਾਂ ਦੇ ਲੜਕਿਆਂ ਨੂੰ ਲੜਕੀਆਂ ਮਿਲਣੀਆਂ ਅਸੰਭਵ ਨੇ ਲਗਭਗ ਅੱਜ ਦੇ ਸਮੇਂ 'ਚ। ਉਹਦੇ ਕਾਰਨ ਕਈ ਹੈ। ਔਰ ਪਿੰਡਾਂ ਦੇ ਵਿੱਚ ਜਿਹੜੇ ਜ਼ਿਮੀਂਦਾਰ ਕਿਸਾਨ ਹਨ, 5-5, 6-6 ਕਿੱਲਿਆਂ ਵਾਲੇ ਜ਼ਿਮੀਂਦਾਰਾਂ ਦੇ ਲੜਕੇ ਵੀ, ਜਿਹੜੇ ਲੜਕੇ ਨੂੰ 5-7 ਕਿੱਲੇ ਜ਼ਮੀਨ ਵੀ ਆਉਂਦੀ ਹੈ, ਉਹਨੂੰ ਵੀ ਅੱਜ ਛੇਤੀ ਕੀਤਿਆਂ ਕੋਈ ਰਿਸ਼ਤਾ ਨਹੀਂ ਹੋ ਰਿਹਾ। ਨੌਜਵਾਨ ਰਿਸ਼ਤਿਆਂ ਤੋਂ ਵਾਂਝੇ ਫਿਰਦੇ ਆ ਤੇ ਮਾਪੇ ਲੋਕਾਂ ਨੂੰ ਹੱਥ ਬੰਨ੍ਹ ਬੰਨ੍ਹ ਕਹਿ ਰਹੇ ਆ, ਸਾਡੇ ਬੱਚੇ ਨੂੰ ਰਿਸ਼ਤਾ ਕਰਾਓ, ਰਿਸ਼ਤਾ ਕਰਾਓ। ਕਾਰਨ ਕੀ ਹੈ? ਲੜਕੀਆਂ ਜ਼ਿਆਦਾ ਪੜ੍ਹ ਲਿਖ ਗਈਆਂ, ਲੜਕੇ ਸੀ ਜਿਹੜੇ ਉਹ ਪੜ੍ਹਨ ਦੇ ਵਿੱਚ ਪਛੜ ਗਏ ਜ਼ਿਆਦੇ, ਔਰ ਨਸ਼ਿਆਂ ਦੇ ਵਿੱਚ ਵੀ ਲੜਕੇ ਪੈ ਗਏ, ਜਿਹਦੇ ਕਰਕੇ ਲੜਕੀਆਂ ਹਰੇਕ ਲੜਕੇ ਨਾਲ ਵਿਆਹ ਕਰਾਉਣਾ ਪਸੰਦ ਹੀ ਨਹੀਂ ਕਰਦੀਆਂ। ਔਰ ਮਾਪੇ ਵੀ ਚਾਹੁੰਦੇ ਆ ਕਿ ਸਾਡੀ ਲੜਕੀ ਦੇ ਲਈ ਵਰ ਹੈ ਜਿਹੜਾ, ਉਹ ਲੜਕੀ ਤੋਂ ਜ਼ਿਆਦਾ ਯੋਗ ਹੋਵੇ, ਜ਼ਿਆਦਾ ਹੋਵੇ। ਪਰ ਅਸਲੀਅਤ ਇਹ ਹੈ ਕਿ ਲੜਕੀਆਂ ਅੱਜ ਕੱਲ੍ਹ ਦੇ ਸਮੇਂ 'ਚ ਜ਼ਿਆਦਾ ਯੋਗ ਹੋ ਗਈਆਂ। ਲੜਕੇ ਆ ਜਿਹੜੇ, ਇਹ ਹੋਰਾਂ ਪੁੱਠੇ ਸਿੱਧੇ ਕੰਮਾਂ ਦੇ ਵਿੱਚ ਪੈ ਕੇ ਆਪਣੇ ਸਮੇਂ ਨੂੰ ਵਿਅਰਥ ਗਵਾ ਰਹੇ ਆ। ਸਕੂਲਾਂ ਵਿੱਚ ਵੇਖ ਲਓ, ਕਾਲਜਾਂ ਵਿੱਚ ਵੇਖ ਲਓ, ਲੜਕੀਆਂ ਹਮੇਸ਼ਾ ਪੜ੍ਹਾਈ ਵਿੱਚ ਅੱਗੇ ਆ ਲੜਕਿਆਂ ਦੇ ਨਾਲੋਂ, ਬਹੁਤ ਗੁਣਾ ਲੜਕੀਆਂ ਅੱਗੇ ਆ। ਇਸ ਕਰਕੇ ਅੱਜ ਦੇ ਸਮੇਂ ਦੇ ਵਿੱਚ ਵੀ ਇਹ ਭਿਆਨਕ ਵੱਡੀ ਤਰਾਸਦੀ ਹੈ ਕਿ ਨੌਜਵਾਨ ਲੜਕੇ ਜਿਨ੍ਹਾਂ ਦੇ ਕੋਲੇ 5-5, 7-7 ਕਿੱਲੇ ਜ਼ਮੀਨ ਵੀ ਹੈ, ਚੰਗੇ ਘਰ-ਬਾਰ ਵੀ ਹਨ, ਉਹਨਾਂ ਨੂੰ ਵੀ ਛੇਤੀ ਕੀਤਿਆਂ ਰਿਸ਼ਤਾ ਨਹੀਂ ਹੋ ਰਿਹਾ। ਔਰ ਉਹਨਾਂ ਦੇ ਮਾਪੇ ਲੋਕਾਂ ਨੂੰ ਬੇਨਤੀ ਕਰ ਰਹੇ ਆ ਵੀ ਸਾਡੇ ਲੜਕੇ ਨੂੰ ਕਿਸੇ ਤਰ੍ਹਾਂ ਤੁਸੀਂ ਰਿਸ਼ਤਾ ਕਰਵਾਓ। ਤੋ ਪੁਰਾਣੇ ਸਮਿਆਂ ਦੇ ਵਿੱਚ ਵੀ ਸਾਧ ਸੰਗਤ ਜੀ ਇਹੀ ਸੀ ਕਿ ਜਿਹੜੇ ਯੋਗ ਲੜਕੇ ਸੀ ਉਹਨਾਂ ਦੀ ਸ਼ਾਦੀ ਹੋ ਜਾਂਦੀ ਸੀ, ਜਿਹੜੇ ਅਯੋਗ ਹੁੰਦੇ ਸੀ, ਢਿੱਲੜ ਹੁੰਦੇ ਸੀ, ਪਿਛਾਂਹ ਰਹਿਣ ਵਾਲੇ ਹੁੰਦੇ ਸੀ, ਉਹਨਾਂ ਦੀਆਂ ਸ਼ਾਦੀਆਂ ਰੁਕ ਜਾਂਦੀਆਂ ਸੀ, ਨਹੀਂ ਹੁੰਦੀਆਂ ਸੀ। ਸੋ ਅੱਜ ਸਵੰਬਰ ਰਚਿਆ ਔਰ ਲੜਕੀ ਦਾ ਨਾਮ ਸੀ ਅਹਿਲਿਆ। ਉਹ ਇੰਨੀ ਸੁੰਦਰ ਸੀ ਕਿ ਹਰ ਕੋਈ ਉਹਨੂੰ ਵਿਆਹੁਣਾ ਚਾਹੁੰਦਾ ਸੀ। ਇੰਦਰ ਵਰਗੀਆਂ ਮਹਾਨ ਸ਼ਕਤੀਆਂ ਵਾਲੇ ਦੇਵਤੇ ਵੀ ਉਸ ਨਾਲ ਵਿਆਹ ਕਰਾਉਣ ਲਈ ਤਿਆਰ ਸਨ। ਦੇਵਤਿਆਂ ਤੇ ਰਿਖੀਆਂ ਦੀ ਇੱਛਾ, ਉਹਨਾਂ ਦੇ ਕ੍ਰੋਧ ਨੂੰ ਦੇਖ ਕੇ ਮੁਦਗਲ ਨੇ ਬ੍ਰਹਮਾ ਕੋਲ ਬੇਨਤੀ ਕੀਤੀ, ਹੇ ਪ੍ਰਭੂ, ਮੇਰੀ ਕੰਨਿਆ ਦੇ ਸ਼ੁਭ ਕਾਰਜ ਬਦਲੇ ਇਸ ਤਰ੍ਹਾਂ ਯੁੱਧ ਹੋਣਾ ਠੀਕ ਨਹੀਂ, ਕਿਉਂਕਿ ਵੱਡੇ ਵੱਡੇ ਬਲੀ ਸੀ ਜਿਹੜੇ ਇਕੱਠੇ ਹੋ ਗਏ, ਇੱਕ ਦੂਜੇ ਨਾਲ ਯੁੱਧ ਕਰਨ ਦੀ ਨੌਬਤ ਆ ਗਈ। ਆਪ ਦਖਲ ਦੇ ਕੇ ਦੇਵਤਿਆਂ ਨੂੰ ਸਮਝਾਓ, ਉਹ ਯੁੱਧ ਨਾ ਕਰਨ, ਕੋਈ ਹੋਰ ਹੱਲ ਸੋਚਣ। ਬ੍ਰਹਮਾ ਨੇ ਬੇਨਤੀ ਪ੍ਰਵਾਨ ਕਰ ਲਈ। ਉਹ ਆਪ ਸਾਲਸ ਬਣ ਬੈਠਾ ਤੇ ਉਸਨੇ ਸਾਰੇ ਦੇਵਤਿਆਂ ਤੇ ਰਿਖੀਆਂ ਮੁਨੀਆਂ ਨੂੰ ਜੋ ਵਿਆਹ ਕਰਾਉਣ ਦੇ ਚਾਹਵਾਨ ਸਨ, ਇਕੱਠਿਆਂ ਕਰਕੇ ਕਿਹਾ, ਦੇਖੋ, ਮੁਦਗਲ ਦੀ ਕੰਨਿਆ ਸੁੰਦਰ ਹੈ, ਪਰ ਉਸ ਨੂੰ ਵਰ ਤਾਂ ਇੱਕੋ ਹੀ ਚਾਹੀਦਾ ਨਾ। ਤੁਸੀਂ ਸਾਰੇ ਚਾਹਵਾਨ ਹੋ, ਇਹ ਭੁੱਲ ਹੈ। ਜੋ ਸਵੰਬਰ ਮਰਜ਼ਾਦਾ ਤੇ ਚੱਲਣਾ ਹੈ ਜੇ, ਤਾਂ ਤੁਹਾਡੇ ਵਿੱਚੋਂ ਜੋ 24 ਮਿੰਟਾਂ ਵਿੱਚ ਧਰਤੀ ਦਾ ਚੱਕਰ ਲਾਏ, ਉਸ ਨਾਲ ਅਹਿਲਿਆ ਵਿਆਹ ਦਿੱਤੀ ਜਾਏਗੀ। ਸ਼ਰਤ ਰੱਖ ਦਿੱਤੀ, ਆਹ ਸ਼ਰਤ ਜਿਹੜਾ ਪੂਰੀ ਕਰੇਗਾ ਉਸ ਦੇ ਨਾਲ ਅਹਿਲਿਆ ਦਾ ਵਿਆਹ ਹੋ ਜਾਏਗਾ। 24 ਮਿੰਟਾਂ 'ਚ ਜਿਹੜਾ ਧਰਤੀ ਦਾ ਚੱਕਰ ਲਾਏ ਤੇ ਪਹਿਲਾਂ ਆਏ, ਉਸ ਨਾਲ ਅਹਿਲਿਆ ਵਿਆਹ ਦਿੱਤੀ ਜਾਏਗੀ। ਬ੍ਰਹਮਾ ਜੀਤੇ, ਇਹ ਬਾਕੀ ਸਾਰੇ ਵੀ ਇਹ ਸ਼ਰਤ ਸੁਣ ਕੇ ਦੇਵਤੇ ਪਹਿਲਾਂ ਤਾਂ ਹੈਰਾਨ ਹੋਏ, ਮੁੜ ਸਾਰਿਆਂ ਨੇ ਆਪਣੇ ਆਪਣੇ ਤਪੋ ਬਲ ਤੇ ਮਾਨ ਕਰਕੇ ਇਹ ਸ਼ਰਤ ਪ੍ਰਵਾਨ ਕਰ ਲਈ। ਇੰਦਰ ਤੇ ਬ੍ਰਹਮਾ ਦੇ ਪੁੱਤਰਾਂ ਸਨਕ, ਸਨੰਦਨ, ਸਨਾਤਨ ਆਦਿਕ ਨੂੰ ਬਹੁਤ ਮਾਣ ਸੀ। ਉਹਨਾਂ ਨੇ ਮਨ ਹੀ ਮਨ ਸੋਚ ਲਿਆ ਵੀ ਉਹ ਬਾਜੀ ਜਿੱਤ ਜਾਣਗੇ, ਤਰਲੋਕੀ ਦੀ ਪਰਿਕਰਮਾ ਕਰਨ ਲਈ ਉਹਨਾਂ ਲਈ ਕੋਈ ਕਠਨ ਨਹੀਂ ਹੈ। ਮੁਦਗਲ ਦੀ ਕੰਨਿਆ ਅਹਿਲਿਆ ਦੀ ਸੁੰਦਰਤਾ ਤੇ ਸੋਭਾ ਸੁਣ ਕੇ ਗੌਤਮ ਨੇ ਵੀ ਉਸ ਨੂੰ ਵਿਆਹੁਣ ਦੀ ਇੱਛਾ ਰੱਖੀ, ਗੌਤਮ ਰਿਖੀ ਨੇ, ਤੇ ਆਪਣੇ ਸਾਲਗ੍ਰਾਮ ਕੋਲ ਪ੍ਰਾਰਥਨਾ ਕੀਤੀ। ਸਾਲਗ੍ਰਾਮ ਪ੍ਰਗਟ ਹੋਇਆ ਤੇ ਉਸਨੇ ਕਿਹਾ, ਹੇ ਗੌਤਮ, ਜੇ ਤੁਸਾਂ ਦੀ ਐਸੀ ਇੱਛਾ ਹੈ ਤਾਂ ਇਹ ਪੂਰੀ ਹੋਏਗੀ। ਇੰਜ ਕਰੋ, ਮੇਰੀ ਪਰਿਕਰਮਾ ਕਰ ਲਓ, ਤਰਲੋਕੀ ਦੀਆਂ ਪਰਿਕਰਮਾ ਹੋ ਜਾਣਗੀਆਂ। ਸਾਰਿਆਂ ਦੇ ਅੱਗੋਂ ਆਏ ਬ੍ਰਹਮਾ ਨੂੰ ਦਿਸੋਗੇ, ਕਿਉਂਕਿ ਸਾਲਗ੍ਰਾਮ ਇੱਕ ਥਾਂ ਤੇ ਟਿਕੇ ਆ, ਉਹਨਾਂ ਦੀ ਪਰਿਕਰਮਾ ਕਰਨੀ ਤਾਂ 2-4 ਸਕਿੰਟ ਦੇ ਵਿੱਚ ਹੀ ਹੋ ਜਾਣੀ ਸੀ, ਤਰਲੋਕੀ ਦੀ ਪਰਿਕਰਮਾ ਕਰਨ ਤੇ ਟਾਈਮ ਲੱਗਣਾ ਸੀ। ਆਖਿਆ, ਮੇਰੀ ਪਰਿਕਰਮਾ ਕਰ ਲਓ ਔਰ ਤੁਸੀਂ ਬ੍ਰਹਮਾ ਜੀ ਨੂੰ ਸਭ ਤੋਂ ਪਹਿਲਾਂ ਆਏ ਨਜ਼ਰ ਆਓਗੇ। ਸੋ ਸਮਾਂ ਆਇਆ, ਸ਼ਰਤ ਜਿਹੜੀ ਰੱਖੀ ਸੀ ਸ਼ੁਰੂ ਹੋ ਗਈ। ਗੌਤਮ ਨੇ ਸਾਲਗ੍ਰਾਮ ਦੀ ਪਰਿਕਰਮਾ ਕਰ ਲਈ। ਉਧਰ ਇੰਦਰ ਤੇ ਹੋਰ ਦੇਵਤੇ ਜਦੋਂ ਪਰਿਕਰਮਾ ਕਰਨ ਲੱਗੇ ਤਾਂ ਬਹੁਤ ਤੇਜ਼ ਚੱਲਦੇ ਆ, ਹਵਾ ਨਾਲੋਂ ਵੀ ਤੇਜ਼ ਚੱਲਦੇ ਆ, ਪਰ ਜਿਸ ਵੀ ਪੜਾਅ ਤੇ ਪੁੱਜਦੇ ਆ ਉੱਥੇ ਹੀ ਗੌਤਮ ਨੂੰ ਆਪਣੇ ਤੋਂ ਅੱਗੇ ਦੇਖਦੇ ਆ। ਉਹ ਬੜੇ ਹੈਰਾਨ ਹੋਏ, ਗੁੱਸੇ 'ਚ ਮਾਰਨ ਵੀ ਦੌੜੇ, ਪਰ ਗੌਤਮ ਤਾਂ ਮਾਇਆ ਰੂਪ ਹੋ ਚੁੱਕਿਆ ਸੀ, ਇਸ ਲਈ ਕੋਈ ਵੀ ਤਾਕਤ ਉਸ ਨੂੰ ਨਸ਼ਟ ਨਹੀਂ ਕਰ ਸਕਦੀ ਸੀ। ਭਗਵਾਨ ਸਾਲਗ੍ਰਾਮ ਦੀ ਮਹਾਨ ਸ਼ਕਤੀ ਨਾਲ ਗੌਤਮ ਜੀ ਬ੍ਰਹਮਾ ਕੋਲ ਪਹਿਲਾਂ ਪੁੱਜ ਗਏ। ਬ੍ਰਹਮਾ ਖੁਸ਼ ਹੋ ਗਏ।
ਉਹਨਾਂ ਨੇ ਅਹਿਲਿਆ ਗੌਤਮ ਨਾਲ ਵਿਆਹੁਣ ਦਾ ਫੈਸਲਾ ਕਰ ਦਿੱਤਾ। ਇਹ ਸੁਣ ਕੇ ਦੇਵਤੇ ਨਿਰਾਸ਼ ਤੇ ਨਾਰਾਜ਼ ਹੋ ਗਏ। ਉਹਨਾਂ ਨੇ ਈਰਖਾ ਕੀਤੀ, ਜ਼ਬਰਦਸਤੀ ਅਹਿਲਿਆ ਨੂੰ ਖੋਹ ਲੈਣ ਦਾ ਵੀ ਫੈਸਲਾ ਕੀਤਾ, ਪਰ ਬ੍ਰਹਮਾ ਜੀ ਦੀ ਸ਼ਕਤੀ ਅੱਗੇ ਉਹਨਾਂ ਦੀ ਕੋਈ ਪੇਸ਼ ਨਾ ਗਈ। ਉਹ ਆਪੋ ਆਪਣੇ ਸਥਾਨਾਂ ਨੂੰ ਚਲੇ ਗਏ। ਗੌਤਮ ਅਹਿਲਿਆ ਨੂੰ ਲੈ ਕੇ ਆਪਣੇ ਆਸ਼ਰਮ ਵਿੱਚ ਆ ਗਿਆ। ਉਸ ਦਾ ਆਸ਼ਰਮ ਗੰਗਾ ਨਦੀ ਦੇ ਕਿਨਾਰੇ ਸੀ। ਉਹ ਮੁੜ ਤਪੱਸਿਆ ਲੱਗਿਆ ਕਰਨ। ਤਪੱਸਿਆ ਦੇ ਨਾਲ ਰਿਖੀ ਗੌਤਮ ਦੀ ਮਹਿਮਾ ਦੂਰ ਦੂਰ ਤੱਕ ਫੈਲ ਗਈ। ਕੁਦਰਤ ਐਸੀ ਬਣੀ, ਇੱਕ ਸਮੇਂ ਦੇਸ਼ ਵਿੱਚ ਕਾਲ ਪੈ ਗਿਆ। ਇੰਦਰ ਦੇਵਤਾ ਨਾਰਾਜ਼ ਹੋ ਗਿਆ, ਮੀਂਹ ਨਾ ਪਿਆ, ਸਾਰੀ ਧਰਤੀ ਬਲ ਉੱਠੀ। ਸਾਧ ਸੰਗਤ ਜੀ, ਧਰਮ ਦੇ ਗ੍ਰੰਥ ਇਹ ਬਚਨ ਕਹਿੰਦੇ ਆ ਕਿ ਮੀਂਹ ਦਾ ਵੀ ਇੱਕ ਦੇਵਤਾ ਹੈ। ਗੁਰਬਾਣੀ ਨੇ ਦੇਵਤਿਆਂ ਤੋਂ ਸ੍ਰੇਸ਼ਟ ਪਰਮਾਤਮਾ ਨੂੰ ਮੰਨਿਆ ਵੀ ਦੇਵਤਿਆਂ ਤੋਂ ਵੱਡਾ ਵੀ ਹੈ ਜਿਹੜਾ, ਕੌਣ ਹੈ? ਪਰਮੇਸ਼ਰ ਹੈ। ਤਾਂ ਤੇ ਦੇਵਤਿਆਂ ਦੀ ਭਗਤੀ ਕਰਨ ਦੀ ਥਾਂ ਤੇ ਪਰਮੇਸ਼ਰ ਦੀ ਭਗਤੀ ਕਰਨੀ ਚਾਹੀਦੀ ਹੈ। ਹਾਂਜੀ, ਇਹ ਗੱਲ ਸੱਚ ਹੈ ਗੁਰਬਾਣੀ ਅਨੁਸਾਰ ਵੀ ਵੱਡੇ ਦੀ ਪੂਜਾ ਕਰੋ ਫਿਰ। ਪਰ ਜਿਹੜੇ ਹਿੰਦੂ ਧਰਮ ਦੇ ਦੇਵ, ਜਿਹੜੇ ਉਹਨਾਂ ਦੇ ਗ੍ਰੰਥ ਹਨ, ਉਹਨਾਂ 'ਚ ਲਿਖਿਆ ਵੀ ਇੰਦਰ ਦੇਵਤਾ ਜਿਹੜਾ ਉਹ ਮੀਂਹ ਦਾ ਦੇਵਤਾ ਹੈ। ਉਹ ਨਾਰਾਜ਼ ਹੋ ਗਿਆ। ਸਾਧੂਆਂ, ਸੰਤਾਂ ਅਤੇ ਬ੍ਰਾਹਮਣਾਂ ਸਮੇਤ ਸਾਰੀ ਖਲਕਤ ਤੰਗ ਹੋਈ। ਉਹਨਾਂ ਦੀ ਤੰਗੀ ਨੂੰ ਦੇਖ ਕੇ ਦਇਆਵਾਨ ਗੌਤਮ ਦਾ ਦਿਲ ਬਹੁਤ ਦੁਖੀ ਹੋਇਆ। ਗੌਤਮ ਨੇ ਸਾਲਗ੍ਰਾਮ ਦੀ ਪੂਜਾ ਕੀਤੀ, ਬੇਨਤੀ ਕੀਤੀ ਕਿ ਭਗਵਾਨ ਸਾਲਗ੍ਰਾਮ, ਮੈਨੂੰ ਬਲ ਬਖਸ਼ੋ। ਉਹ ਲੰਗਰ ਲਾਉਣ। ਭਗਵਾਨ ਸਾਲਗ੍ਰਾਮ ਨੇ ਬੇਨਤੀ ਪ੍ਰਵਾਨ ਕਰ ਲਈ ਤੇ ਗੌਤਮ ਨੇ ਲੰਗਰ ਲਾ ਦਿੱਤਾ। ਲੰਗਰ ਐਸਾ, ਬਰਕਤ ਐਸੀ, ਅੰਨ ਦਾ ਘਾਟਾ ਨਾ ਰਿਹਾ। ਹਰ ਕੋਈ ਮਨ ਭਾਉਂਦਾ ਖਾਣ ਲੱਗਿਆ। ਗੌਤਮ ਦਾ ਜਸ ਤਰਲੋਕੀ ਵਿੱਚ ਖਿਲਰ ਗਿਆ ਵੀ ਕਿੱਥੇ ਤਾਂ ਕਾਲ ਪਿਆ, ਲੋਕੀ ਭੁੱਖੇ ਮਰਦੇ ਸੀ ਤੇ ਗੌਤਮ ਨੇ ਇੰਨਾ ਵੱਡਾ ਲੰਗਰ ਲਾਤਾ ਵੀ ਜਿਹੜਾ ਵੀ ਆਵੇ ਮਨ ਭਾਉਂਦਾ ਛਕੇ ਤੇ ਜਾਵੇ। ਉਸ ਦੇ ਜਸ ਨੂੰ ਸੁਣ ਕੇ, ਦੇਖ ਕੇ ਇੰਦਰ ਤੜਪ ਉੱਠਿਆ। ਉਸ ਨੂੰ ਤਾਂ ਪਹਿਲਾਂ ਹੀ ਗੁੱਸਾ ਸੀ ਗੌਤਮ ਤੇ ਕਿ ਉਹ ਅਹਿਲਿਆ ਨੂੰ ਵਿਆਹ ਕੇ ਲੈ ਗਿਆ। ਉਸਨੇ ਮਾੜਾ ਸ਼ਕਤੀ ਤੋਂ ਕੰਮ ਲੈਣਾ ਚਾਹਿਆ, ਮਾਇਆ ਸ਼ਕਤੀ ਤੋਂ ਵੀ ਕੰਮ ਲੈਣਾ ਚਾਹਿਆ। ਮਾਇਆ ਸ਼ਕਤੀ ਨਾਲ ਇੱਕ ਗਊ ਬਣਾਈ। ਉਸ ਗਊ ਵਿੱਚ ਫਰਕ ਰੱਖਤਾ ਥੋੜ੍ਹਾ ਜਿਹਾ। ਉਹ ਫਰਕ ਇਹ ਰੱਖ ਦਿੱਤਾ ਵੀ ਜਦੋਂ ਗੌਤਮ ਉਸ ਨੂੰ ਹੱਥ ਲਾਵੇ ਤਾਂ ਗਊ ਮਰ ਜਾਵੇ। ਬਣਾਈ ਸੀ ਮਾਇਆ ਦੇ ਨਾਲ ਹੀ, ਅਸਲੀ ਗਾਂ ਨਹੀਂ ਸੀ।
ਉਹ ਬਣਾ ਕੇ ਗੌਤਮ ਦੇ ਰਿਖੀ ਦੇ ਆਸ਼ਰਮ ਵਿੱਚ ਪਹੁੰਚ ਗਈ। ਉਧਰੋਂ ਗੌਤਮ ਬਾਹਰ ਆਇਆ, ਉਸਨੇ ਗਊ ਨੂੰ ਮੋੜਨ ਲਈ ਹੱਥ ਲਾਇਆ। ਜਿਵੇਂ ਗਊ ਨੂੰ ਮੋੜਨਾ ਸੀ, ਮੋੜਨ ਵਾਸਤੇ ਹੱਥ ਲਾਇਆ। ਜਦੋਂ ਹੀ ਹੱਥ ਲਾਇਆ ਗੌਤਮ ਰਿਖੀ ਨੇ, ਉਹ ਗਊ ਮਰ ਕੇ ਧਰਤੀ ਤੇ ਡਿੱਗ ਪਈ। ਇੰਦਰ ਦੀ ਚਾਲ ਅਨੁਸਾਰ ਬ੍ਰਾਹਮਣਾਂ ਨੇ ਰੌਲਾ ਪਾਤਾ ਵੀ ਰਿਖੀ ਗੌਤਮ ਨੇ ਗਊ ਹੱਤਿਆ ਕਰਤੀ, ਉਸ ਨੂੰ ਪ੍ਰਾਸ਼ਚਿਤ ਕਰਨਾ ਚਾਹੀਦਾ। ਪਰ ਸਾਲਗ੍ਰਾਮ ਦੀ ਕਿਰਪਾ ਦੇ ਨਾਲ, ਕਿਉਂਕਿ ਉਹ ਵੀ ਬੰਦਗੀ ਕਰਦਾ ਸੀ, ਉਸ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਇੰਦਰ ਦੀ ਚਾਲ ਹੈ। ਉਹਨੇ ਝੂਠੇ ਬ੍ਰਾਹਮਣਾਂ ਨੂੰ ਸਰਾਪ ਦੇਤਾ ਤੇ ਆਖਿਆ, ਜਾਓ ਤੁਸੀਂ ਬ੍ਰਾਹਮਣ ਲੋਕ, ਤੁਹਾਡੀ ਤਮਾ ਨਹੀਂ ਭਰਦੀ, ਤੁਸੀਂ ਇੰਦਰ ਦੇ ਕੋਲੋਂ ਕੁਝ ਲੈਣ ਦੇ ਲਾਲਚ ਵਿੱਚ ਝੂਠਾ ਰੌਲਾ ਪਾਇਆ, ਤੁਸੀਂ ਝੂਠ ਬੋਲਿਆ, ਜਾਓ ਤੁਸੀਂ ਕਦੇ ਨਹੀਂ ਰੱਜੋਗੇ, ਤੁਸਾਂ ਦੀ ਭੁੱਖ ਜਨਮ ਜਨਮ ਦੀ ਰਹੇਗੀ। ਇਹ ਸਰਾਪ ਲੈ ਕੇ ਬ੍ਰਾਹਮਣ ਬਹੁਤ ਦੁਖੀ ਹੋਏ ਤਾਂ ਗੌਤਮ ਨੇ ਲੰਗਰ ਬੰਦ ਕਰਤਾ। ਇਸ ਤਰ੍ਹਾਂ ਗੌਤਮ ਦਾ ਜਸ ਹੁੰਦਾ ਗਿਆ ਤੇ ਉਹ ਅਹਿਲਿਆ ਦੇ ਨਾਲ ਜੀਵਨ ਬਤੀਤ ਕਰਦਾ ਰਿਹਾ। ਉਸ ਦੇ ਘਰ ਇੱਕ ਕੰਨਿਆ ਨੇ ਜਨਮ ਲਿਆ। ਕੰਨਿਆ ਵੀ ਬੜੀ ਰੂਪਵਤੀ ਤੇ ਬੜੀ ਸੁੰਦਰ ਸੀ। ਉਹ ਆਸ਼ਰਮ ਵਿੱਚ ਖੇਡਦੀ ਹੌਲੀ ਹੌਲੀ ਵੱਡੀ ਹੋਣ ਲੱਗੀ। ਇੰਦਰ ਨੇ ਆਪ ਦਾ ਹੱਠ ਨਾ ਛੱਡਿਆ, ਉਹ ਅਹਿਲਿਆ ਦੇ ਪਿੱਛੇ ਲੱਗਿਆ ਰਿਹਾ। ਉਹ ਤਾਂ ਉਸ ਨੂੰ ਵਰਨ ਦੇ ਲਈ ਜਾਂ ਉਸ ਨਾਲ ਪ੍ਰੇਮ ਲੀਲਾ ਕਰਨ ਦੇ ਲਈ ਉਤਾਵਲਾ ਸੀ। ਵਾਸ਼ਨਾ ਦੀ ਜਵਾਲਾ ਉਸ ਨੂੰ ਦੁਖੀ ਕਰਦੀ ਸੀ। ਉਸ ਦੇ ਇਸ ਵਿਆਕੁਲਪਨ ਦੇ ਬਾਬਤ ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਦੇ ਵਿੱਚ ਬਚਨ ਲਿਖਿਆ। ਗੌਤਮ ਨਾਰ ਅਹਿਲਿਆ ਤਿਸਨੋ ਦੇਖ ਇੰਦਰ ਲੋਭਾਣਾ, ਪਰ ਘਰ ਜਾਏ ਸਰਾਪ ਲੈ ਹੋਏ ਸਹਸ ਭਗ ਪਛੋਤਾਣਾ। ਸੁੰਜਾ ਹੋਇਆ ਇੰਦਰ ਲੋਕ ਲੁਕਿਆ ਸਰਵਰ ਮਨ ਸ਼ਰਮਾਣਾ। ਸਹਸ ਭਗੋ ਲੋਇਣ ਸਹਸ ਲੈ ਦੋਈ ਇੰਦਰਪੁਰੀ ਸਿਧਾਣਾ। ਸਤੀ ਸਤਹੁ ਟਲ ਸਿਲਾ ਹੋਏ ਨਦੀ ਕਿਨਾਰੇ ਬਾਝ ਪਰਾਣਾ। ਰਘੁਪਤ ਚਰਨ ਛੁਹੰਦਿਆਂ ਚਲੀ ਸਵਰਗ ਪੁਰਸੇਣ ਬਿਬਾਣਾ। ਭਗਤ ਵਛਲ ਭਲਿਆਈ ਉਹ ਪਤਿਤ ਉਧਾਰਨ ਪਾਪ ਕਮਾਣਾ। ਗੁਣ ਨੇ ਗੁਣ ਸਭ ਕੋ ਕਰੈ ਔਗਣ ਕੀਤੇ ਗੁਣ ਤਿਸ ਜਾਣਾ। ਅਵਗਤ ਗਤ ਕਿਆ ਆਖ ਵਖਾਣਾ। ਇਹ ਭਾਈ ਗੁਰਦਾਸ ਸਾਹਿਬ ਜੀ ਲਿਖਦੇ ਆ। ਉਹ ਕਹਿੰਦੇ ਆ ਕਿ ਅਹਿਲਿਆ ਦੀ ਸੁੰਦਰਤਾ ਦੇਖ ਕੇ ਇੰਦਰ ਲੋਭ ਚ ਆ ਗਿਆ ਸੀ। ਉਸ ਨੂੰ ਕਈ ਸਿਆਣਿਆਂ ਨੇ ਸਮਝਾਇਆ, ਹੇ ਇੰਦਰ, ਪਰ ਨਾਰੀ ਦਾ ਭੋਗ ਮਨੁੱਖ ਨੂੰ ਨਰਕ ਦਾ ਭਾਗੀ ਬਣਾਉਂਦਾ ਹੈ। ਇਹ ਕਦੀ ਖਿਆਲ ਨਹੀਂ ਕਰਨਾ ਚਾਹੀਦਾ। ਤੁਹਾਡੀਆਂ ਆਪਣੀਆਂ ਅਨੇਕਾਂ ਰਾਣੀਆਂ ਨੇ, ਸਾਰੀ ਇੰਦਰਪੁਰੀ ਸੁੰਦਰ ਨਾਰੀਆਂ ਨਾਲ ਭਰੀ ਪਈ ਹੈ ਤੇ ਧੋਖਾ ਵੀ ਨਹੀਂ ਦੇਣਾ ਚਾਹੀਦਾ। ਪਰ ਜਦੋਂ ਇੰਦਰ ਨੇ ਨਾ ਹੀ ਜਿੱਦ ਛੱਡੀ ਤਾਂ ਉਸਦੇ ਇੱਕ ਮਾੜੇ ਸਲਾਹਕਾਰ ਨੇ ਉਸ ਨੂੰ ਸਲਾਹ ਦਿੱਤੀ। ਕਈ ਵਾਰੀ ਬੰਦਾ ਆਪ ਗਲਤ ਕੰਮ ਨਹੀਂ ਕਰਦਾ, ਉਹਦੇ ਸਲਾਹੀਏ ਉਹ ਤੋਂ ਗਲਤ ਕੰਮ ਕਰਾ ਦਿੰਦੇ ਆ। ਚੰਗੇ ਸਲਾਹੀਏ ਹੋਣ ਤਾਂ ਚੰਗੇ ਹੀ ਸਲਾਹ ਦਿੰਦੇ ਆ, ਚੰਗੇ ਕੰਮ ਕਰਦਾ ਮਨੁੱਖ। ਜੇ ਮਾੜੇ ਸਲਾਹੀਏ ਹੋਣ, ਉਹ ਮਾੜੀ ਰਾਇ ਦਿੰਦੇ ਆ ਤੇ ਮਨੁੱਖ ਮਾੜੇ ਕੰਮ ਕਰਦਾ। ਰਾਜੇ ਮਹਾਰਾਜੇ ਵੱਡੇ ਲੋਕ ਉਹ ਆਪ ਨਹੀਂ ਕਈ ਵਾਰੀ ਮਾੜੇ ਹੁੰਦੇ, ਉਹਨਾਂ ਦੇ ਡੁੱਬਣ ਦਾ ਕਾਰਨ ਕਈ ਵਾਰੀ ਉਹਨਾਂ ਦੇ ਸਲਾਹੀਏ ਬਣ ਜਾਂਦੇ ਆ। ਉਹਨਾਂ ਨੂੰ ਗਲਤ ਸਲਾਹ ਦੇਣੀ, ਗਲਤ ਕੰਮ ਕਰਾਉਣੇ। ਤੇ ਇਹ ਸਲਾਹ ਗਲਤ ਜਾਂ ਠੀਕ ਇੱਕ ਪਰਿਵਾਰ ਤੋਂ ਸ਼ੁਰੂ ਹੁੰਦੀ ਹੈ। ਘਰ ਵਾਲੀ ਸਿਆਣੀ ਹੋਵੇ, ਬੰਦੇ ਨੂੰ ਚੰਗੀ ਸਲਾਹ ਦਿੰਦੀ ਹੈ। ਘਰ ਵਾਲੀ ਦੀ ਨੀਤ ਗਲਤ ਹੋਵੇ, ਘਰ ਵਾਲੇ ਨੂੰ ਉਹ ਗਲਤ ਰਾਏ ਦਿੰਦੀ ਹੈ, ਜਿਹਦੇ ਕਰਕੇ ਪਰਿਵਾਰ ਖਰਾਬ ਹੋ ਜਾਂਦਾ ਹੈ। ਪਿੰਡਾਂ ਦੇ ਵਿੱਚ ਪੰਚ ਸਰਪੰਚ, ਉਹਨਾਂ ਦੇ ਨਾਲ ਬੰਦੇ ਹੁੰਦੇ ਆ, ਉਹਨਾਂ ਨੂੰ ਕਈ ਵਾਰੀ ਚੰਗੀ ਸਲਾਹ ਦੇਣ ਵਾਲੇ ਹੁੰਦੇ ਆ, ਸ਼ੁੱਧ ਮੱਤ ਵਾਲੇ ਹੁੰਦੇ ਆ, ਜਿਹਦੇ ਨਾਲ ਉਹ ਚੰਗਾ ਕਰਮ ਕਰਦੇ ਆ ਤੇ ਨਗਰ ਦੇ ਵਿੱਚ ਉਹਨਾਂ ਦੀ ਸੋਭਾ ਹੁੰਦੀ ਹੈ। ਕਈ ਵਾਰੀ ਉਹਨਾਂ ਦੇ ਸਲਾਹੀਏ ਮਾੜੇ ਹੁੰਦੇ ਆ, ਮਾੜੀ ਨੀਤ ਵਾਲੇ ਹੁੰਦੇ ਆ, ਗਰੀਬ ਗੁਰਬਿਆਂ ਪ੍ਰਤੀ ਮਾੜੀ ਨੀਤ ਰੱਖਦੇ ਆ, ਜਿਹਦੇ ਕਰਕੇ ਉਹ ਉਹਨਾਂ ਨੂੰ ਗਲਤ ਰਾਏ ਦਿੰਦੇ ਆ। ਗਲਤ ਰਾਏ ਦੇਣ ਦੇ ਨਾਲ ਉਹਨਾਂ ਤੇ ਅਸਰ ਹੁੰਦਾ, ਉਹ ਗਲਤ ਕੰਮ ਕਰਦੇ ਆ, ਜਿਹਦੇ ਕਰਕੇ ਪਿੰਡਾਂ ਦੇ ਵਿੱਚੋਂ ਲੋਕ ਬਦਨਾਮ ਹੋ ਜਾਂਦੇ ਆ। ਇਸੇ ਤਰ੍ਹਾਂ ਵੱਡੇ ਵੱਡੇ ਰਾਜੇ ਮਹਾਰਾਜੇ, ਅੱਜ ਦੇ ਸਮੇਂ 'ਚ ਮੰਤਰੀ, ਮੁੱਖ ਮੰਤਰੀ, ਵਜ਼ੀਰ, ਉਹਨਾਂ ਤੇ ਵੀ ਇਹੀ ਗੱਲ ਲਾਗੂ ਹੁੰਦੀ ਹੈ। ਸੋ ਇੰਦਰ ਨੂੰ ਉਸਦੇ ਇੱਕ ਮਾੜੇ ਸਲਾਹਕਾਰ ਨੇ ਸਲਾਹ ਦਿੱਤੀ, ਆਖਿਆ, ਗੌਤਮ ਜਿਸ ਸਮੇਂ ਗੰਗਾ ਇਸ਼ਨਾਨ ਕਰਨ ਜਾਂਦਾ ਹੈ ਤਦੋਂ ਪੂਜਾ ਪਾਠ ਦਾ ਵੇਲਾ ਹੁੰਦਾ ਹੈ। ਉਸ ਵੇਲੇ ਭੋਗ ਵਿਲਾਸ ਨਹੀਂ ਕੀਤਾ ਜਾਂਦਾ, ਪ੍ਰਭੂ ਦਾ ਜਸ ਗਾਇਆ ਜਾਂਦਾ ਹੈ। ਚੰਗਾ ਤਾਂ ਇਹ ਹੈ ਕਿ ਮਾਇਆ ਸ਼ਕਤੀ ਨਾਲ ਕੁੱਕੜ ਤੇ ਚੰਦਰਮਾ ਕੋਲੋਂ ਸਹਾਇਤਾ ਮੰਗੋ। ਇੰਦਰ ਨੇ ਪੁੱਛਿਆ, ਉਹ ਕੀ ਕਰਨਗੇ? ਮੈਨੂੰ ਕੋਈ ਗੱਲ ਖੋਲ੍ਹ ਕੇ ਦੱਸ। ਇੰਦਰ ਦੀ ਗੱਲ ਸੁਣ ਕੇ ਸਲਾਹੀਏ ਨੇ ਕਿਹਾ, ਕੁੱਕੜ ਦੀ ਬਾਂਗ ਨਾਲ ਗੌਤਮ ਜਾਗਦਾ ਹੈ ਤੇ ਚੰਨ ਚੜ੍ਹਨ ਤੇ ਉਹ ਗੰਗਾ ਇਸ਼ਨਾਨ ਕਰਨ ਜਾਂਦਾ ਹੈ। ਜੇ ਕੁੱਕੜ ਬਾਂਗ ਪਹਿਲਾਂ ਦੇਵੇ ਤੇ ਚੰਦਰਮਾ ਪਹਿਲਾਂ ਚੜ੍ਹ ਜਾਵੇ ਤਾਂ ਉਹ ਗੰਗਾ ਤੇ ਇਸ਼ਨਾਨ ਕਰਨ ਪਹਿਲਾਂ ਚਲਿਆ ਜਾਏਗਾ। ਗੰਗਾ ਤੇ ਇਸ਼ਨਾਨ ਕਰਨ ਪਹਿਲਾਂ ਚਲਿਆ ਜਾਏਗਾ ਤੇ ਜਿਹੜਾ ਉਹ ਸਮਾਂ ਹੋਊਗਾ ਪੂਜਾ ਪਾਠ ਦਾ ਵੀ ਨਹੀਂ ਹੋਊਗਾ, ਕਿਉਂਕਿ ਉਦੋਂ ਉਹ ਪਹਿਲਾਂ ਜਾਗਿਆ ਹੋਊਗਾ। ਤਾਂ ਉਹ ਇਸ਼ਨਾਨ ਕਰਨ ਚਲਿਆ ਜਾਏਗਾ ਤੇ ਤੁਹਾਡਾ ਦਾਅ ਲੱਗ ਜਾਏਗਾ। ਇਹ ਵਿਉਂਤ ਠੀਕ ਹੈ। ਇੰਦਰ ਖੁਸ਼ੀ ਨਾਲ ਬੋਲਿਆ, ਮੈਂ ਹੁਣੇ ਕੁੱਕੜ ਤੇ ਚੰਦਰਮਾ ਦੇ ਕੋਲੋਂ ਸਹਾਇਤਾ ਲੈਣ ਲਈ ਉਹਨਾਂ ਨੂੰ ਕਹਿ ਦਿੰਦਾ, ਉਹ ਮੇਰੀ ਜ਼ਰੂਰ ਮਦਦ ਕਰਨਗੇ। ਐਸਾ ਹੌਸਲਾ ਕਰਕੇ ਇੰਦਰ ਕੁੱਕੜ ਤੇ ਚੰਦਰਮਾ ਕੋਲ ਪੁੱਜਾ, ਉਹਨਾਂ ਨੂੰ ਸਾਰੀ ਹਕੀਕਤ ਦੱਸੀ ਤੇ ਪਾਪ ਦੇ ਭਾਗੀ ਬਣਾਇਆ। ਦੋਵੇਂ ਇਹ ਗੱਲਾਂ ਕਰਨ ਨੂੰ ਤਿਆਰ ਹੋ ਗਏ, ਉਹਨਾਂ ਦੀ ਬੁੱਧ ਵੀ ਭ੍ਰਿਸ਼ਟ ਹੋ ਗਈ। ਸਮਾਂ ਮਿਥਿਆ ਗਿਆ। ਤਾਂ ਸਾਧ ਸੰਗਤ ਜੀ, ਮਿਥੇ ਸਮੇਂ ਦੇ ਵਿੱਚ ਕੀ ਹੋਇਆ, ਅੱਗੇ ਕਿਵੇਂ ਹੋਇਆ, ਇਹ ਫਿਰ ਆਪਾਂ ਕੱਲ੍ਹ ਦੇ ਸਮੇਂ ਵਿੱਚ ਵਿਚਾਰ ਕਰਾਂਗੇ। ਰਿਖੀ ਗੌਤਮ ਦੀ ਸਾਖੀ ਥੋੜ੍ਹੀ ਲੰਬੀ ਹੈ, ਇਸ ਕਰਕੇ ਇਹਦੇ ਤੇ 2 ਦਿਨਾਂ ਦਾ ਸਮਾਂ ਇਸ ਤੇ ਲੱਗਣਾ ਹੈ। ਸੋ ਬਾਕੀ ਸਾਰੀ ਕਥਾ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਔਰ ਸਤਿਗੁਰ ਜੀ ਬਖਸ਼ਣ ਯੋਗ ਹਨ। ਸੋ ਆਓ ਸਾਰੇ ਮਿਲ ਕੇ ਫਤਿਹ ਬੁਲਾਓ, ਪਿਆਰ ਔਰ ਸਤਿਕਾਰ ਸਹਿਤ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ।